ਭਾਨਾ ਸਿੱਧੂ ਔਰ ਉਸਦੇ ਸਾਥੀਆਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਲੋੜਵੰਦ ਗਰੀਬ ਲੜਕੀਆਂ ਦੇ ਵਿਆਹ ਕੀਤੇ ਗਏ ਤੇ ਦੱਸਦੀ ਉੱਥੇ ਹੀ ਭਾਨਾ ਸਿੱਧੂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਆ ਕਿ ਪਿੰਡ-ਪਿੰਡ ਜਿਹੜੇ ਲੋੜਵੰਦ ਨੇ, ਗਰੀਬ ਪਰਿਵਾਰ ਨੇ, ਗਰੀਬ ਲੜਕੀਆਂ ਨੇ, ਉਹਨਾਂ ਦਾ ਮਿਲ ਕੇ ਸਾਥ ਦਿਆ ਕਰੀਏ ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹ ਵੀ ਉੱਤੇ ਉੱਠਣ। ਤੇ ਇਹ ਵੀ ਕਿਹਾ ਕਿ ਜਿਹੜੇ ਹੋਰ ਗਰੀਬ ਲੋਕ ਨੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦੀ ਜਿੰਨੀ ਹੋ ਸਕਦੀ ਆ ਮਦਦ ਕਰਾਂਗੇ।
ਇਹ ਸਾਡਾ ਪਿੰਡ, ਸਾਡੇ ਮਿੱਤਰ ਨੇ ਪਿੰਡ ਘੋੜੇ ਨਵ ਦੇ ਸਾਰੇ ਹੀ ਮਾਤਾ ਗੁਜਰੀ ਜਿਹੜਾ ਸਪੋਰਟਸ ਕਲੱਬ ਹੈ, ਸਾਰੇ ਹੀ ਮੇਰੇ ਭਰਾ ਖੜੇ ਨੇਗੇ। ਇਹਨਾਂ ਦਾ ਇਹ ਦੂਸਰਾ ਉਪਰਾਲਾ ਨਾ ਹਨਾ? ਹਾਂਜੀ। ਦੂਸਰੇ ਪਿਛਲੇ ਸਾਲ ਵੀ ਆਇਆ ਸੀ ਮੈਂ, ਇਸ ਸਾਲ ਵੀ ਆਇਆ। ਬਹੁਤ ਸੋਹਣਾ ਉਪਰਾਲਾ ਕਰਦੇ ਨੇਗੇ। ਇਹ ਸਾਡੀਆਂ ਜਿਹੜੀਆਂ ਲੋੜਵੰਦ ਧੀਆਂ ਨੇਗੀਆਂ, ਉਹਨਾਂ ਦਾ ਵਿਆਹ ਕਰਦੇ ਨੇਗੇ। ਆਪਣੇ ਕੋਲੋਂ ਇਹ ਸਾਰੇ ਪੈਸੇ ਪਾਉਂਦੇ ਨੇਗੇ। ਫਿਰ ਪਿੰਡ ਦੇ ਵਿੱਚੋਂ ਦੁੱਧ ਇਕੱਠਾ ਕਰਦੇ ਨੇ। ਦੁੱਧ ਇਕੱਠਾ ਕਰਕੇ ਆਪ ਜਿਹੜੀ ਮਠਿਆਈ ਤਿਆਰ ਕਰਦੇ ਨੇ, ਸਾਰਾ ਜਿਹੜਾ ਅੱਗੇ ਪਕੌੜੇ ਸਾਰਾ ਕੁਝ ਵਧੀਆ ਤਰੀਕੇ ਨਾਲ ਬਣਾਉਂਦੇ ਨੇ। ਇਹ ਜਿਹੜਾ ਉਪਰਾਲਾ ਕਰਦੇ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹੋ ਜਿਹੇ ਉਪਰਾਲੇ ਹਰ ਇੱਕ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਕਰਨੇ ਚਾਹੀਦੇ ਨੇ, ਲੋੜਵੰਦ ਪਰਿਵਾਰਾਂ ਦੇ ਬਾਹਾਂ ਫੜਨੀਆਂ ਚਾਹੀਦੀਆਂ ਨੇਗੀਆਂ। ਇੱਥੇ ਪਤਾ ਲੱਗਦਾ ਜਿਹੜਾ ਅਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਦਿੰਦੇ ਆ ਨਾ, ਇਹ ਸਾਰੇ ਕਿਸਾਨਾਂ ਦੇ ਪੁੱਤ ਨੇਗੇ, ਮਜ਼ਦੂਰਾਂ ਦੇ ਧੀਆਂ ਦੇ ਵਿਆਹ ਕਰਦੇ ਨੇਗੇ। ਜਿਹੜਾ ਸਾਡੇ ਆਪਸ ਦੇ ਵਿੱਚ ਸਾਨੂੰ ਸਰਕਾਰਾਂ ਨੇ ਪਾੜ ਕੇ ਰੱਖਿਆ ਹੋਇਆ, ਲੀਡਰਾਂ ਨੇ ਪਾੜ ਕੇ ਰੱਖਿਆ ਹੋਇਆ, ਇਹ ਕਿਸਾਨਾਂ ਦੇ ਸਾਰੇ ਪੁੱਤ ਨੇਗੇ। ਇਹ ਮਜ਼ਦੂਰਾਂ ਦੇ ਧੀਆਂ ਦੇ ਆਏ ਸਾਲ 5 ਜਾਂ 10 ਵਿਆਹ ਕਰਦੇ ਨੇ। ਇਸ ਵਾਰੀ 5 ਕੀਤੇ ਨੇ, ਪਿਛਲੀ ਵਾਰ ਪਤਾ ਨਹੀਂ 10 ਕੀਤੇ ਸੀਗੇ। ਫਿਰ ਤੁਸੀਂ ਇੱਕ ਦੇਖੋ ਬਾਈ ਜੀ, ਸਮਾਨ ਸਾਰਾ ਇਹ ਆਪਣੇ ਕੋਲੋਂ ਪੂਰਾ ਵਧੀਆ ਸਮਾਨ ਦਿੰਦੇ ਨੇ। ਤੁਸੀਂ ਦਿਖਾ ਦਿਓ ਬਾਅਦ ਚ, ਲਾ ਦਿਓ ਕਲਿੱਪ ਇਹਦੇ ਬਾਅਦ ਕਰਕੇ। ਸਾਰਾ ਜਿੰਨਾ ਵੀ ਸਮਾਨ ਦੀ ਜ਼ਰੂਰਤ ਹੈ, ਬੈੱਡ, ਆਪਣਾ ਕੂਲਰ, ਅਲਮਾਰੀ, ਸਾਰਾ ਸਮਾਨ ਦਿੰਦੇ ਨੇ। ਇਹ ਜਿੰਨੀ ਵੀ ਕਰ ਸਕਦੇ ਨੇ ਮਦਦ ਕਰਦੇ ਨੇ, ਆਏ ਸਾਲ ਉਪਰਾਲਾ ਕਰਦੇ ਨੇਗੇ। ਇੱਥੋਂ ਇੱਕ ਸੇਧ ਲੈਣੀ ਚਾਹੀਦੀ ਹੈ। ਦੇਖੋ ਜੀ, ਅਸੀਂ ਜਿਹੜਾ ਪੈਸਾ ਹੈ, ਅਸੀਂ ਕੀ ਕਰਦੇ ਹਾਂ, ਅਸੀਂ ਫਜ਼ੂਲ ਕੰਮਾਂ ਤੇ ਬਹੁਤ ਖਰਚ ਕਰਦੇ ਹਾਂ। ਖਾਸ ਕਰਕੇ ਤੁਸੀਂ ਦੇਖਿਆ ਇਹ ਨੌਜਵਾਨ ਮੇਰੇ ਨਾਲ ਗੱਲਾਂ ਕਰਦੇ ਹੁੰਦੇ ਨੇਗੇ, ਕਹਿੰਦੇ ਬਾਈ ਵੀ ਲੋਕ ਨਸ਼ਿਆਂ ਤੇ ਬਹੁਤ ਪੈਸਾ ਬਰਬਾਦ ਕਰ ਦਿੰਦੇ ਨੇਗੇ। ਆਥਣੇ ਬੰਦਾ ਆਪਾਂ ਪਾਰਟੀ ਕਰਨ ਲੱਗ ਜਾਈਏ, 5-5, 10-10 ਹਜ਼ਾਰ ਰੁਪਏ ਖਰਚ ਕਰ ਦਿੰਦੇ ਹਾਂ, ਹਨਾ। ਹੋਰ ਬਹੁਤ ਸਮਾਂ ਤੇ ਜਿਹੜਾ ਪੈਸਾ ਆਪਾਂ ਖਰਚ ਕਰਦੇ ਹਾਂ, ਇਹ ਸਾਰਾ ਪੈਸਾ ਆਪਣਾ ਜਿਹੜਾ ਜੋੜ ਕੇ, ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਸੰਬੰਧ ਜੋੜ ਕੇ ਆਏ ਸਾਲ ਇਹ ਉਪਰਾਲਾ ਕਰਦੇ ਨੇਗੇ। ਇਹਨਾਂ ਨੂੰ ਸੇਧ ਲੈਣ ਦੀ ਲੋੜ ਹੈ, ਇਹਨਾਂ ਨੂੰ ਸਿੱਖਣ ਦੀ ਲੋੜ ਹੈ। ਮੈਂ ਜਿਹੜੇ ਵੀ ਭਰਾ ਆਏ ਸਾਡੇ, ਹੁਣ ਸਾਰੇ ਹੀ ਮੇਰੇ ਮਿੱਤਰ ਨੇਗੇ, ਮੈਂ ਇਕੱਲੇ ਇਕੱਲੇ ਦਾ ਕੀ ਨਾਂ ਲਵਾਂ। ਇਹਨਾਂ ਦੀ ਪਿੰਡ ਦੇ ਵਿੱਚ ਬਹੁਤ ਏਕਤਾ ਹੈ, ਜਿੰਨੇ ਵੀ ਨੌਜਵਾਨ ਨੇ ਪਿੰਡ ਦੇ ਵਿੱਚ ਬਹੁਤ ਏਕਤਾ ਇਹਨਾਂ ਦੀ। ਇਹਨਾਂ ਤੋਂ ਸਾਰੇ ਪੰਜਾਬ ਨੂੰ ਸੇਧ ਲੈਣ ਦੀ ਲੋੜ ਹੈ ਇਹਨਾਂ ਦਾ ਬਹੁਤ।
ਨਿਕਾਹ ਵੀ ਕਰ ਰਹੇ ਨੇ ਬਈ।
ਇੱਕ ਦੇਖੋ ਹੋਰ ਬਹੁਤ ਵੱਡੀ ਗੱਲ ਆ, ਦੇਖੋ ਬਾਈ ਜੀ, ਧਾਰਮਿਕ ਮਸਲੇ ਦੀ ਆਪਾਂ ਗੱਲ ਕਰ ਦਿੰਦੇ ਹਾਂ ਹਨਾ, ਸਾਰੇ ਧਰਮ ਆਪਾਂ ਪ੍ਰਮਾਤਮਾ ਨੇ ਬਣਾਏ ਹੋਏ ਆ, ਪਰ ਇਧਰੋਂ ਅੱਜ ਆਨੰਦ ਕਾਰਜ ਹੋਏ ਨੇ ਤੇ ਨਾਲ ਇੱਕ ਜਿਹੜਾ ਨਿਕਾਹ ਕਰ ਰਹੇ ਨੇ, ਕਿੱਡੀ ਚੰਗੀ ਗੱਲ ਆ। ਇੱਕ ਸੁਨੇਹਾ ਬਹੁਤ ਵੱਡਾ ਮਿਲ ਰਿਹਾ ਵੀ ਜੇਕਰ ਕਿਸੇ ਸਾਡੇ ਮੁਸਲਮਾਨ ਵੀਰ ਦੀ ਕੁੜੀ ਹੈ, ਉਹਦਾ ਨਿਕਾਹ ਕੀਤਾ ਜਾ ਰਿਹਾ। ਦੇਖੋ ਇਹ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਸੋਹਣਾ ਉਪਰਾਲਾ ਕਰ ਰਹੇ ਨੇਗੇ। ਜਿੱਥੇ 5 ਆਨੰਦ ਕਾਰਜ ਹੋਏ ਨੇਗੇ, ਉੱਥੇ ਇੱਕ ਨਿਕਾਹ ਵੀ ਹੋਣ ਲਈ ਜਾ ਰਿਹਾ। ਧੰਨਵਾਦ ਵੀਰਾਂ ਦਾ ਬਹੁਤ ਬਹੁਤ ਜਿਹੜਾ ਇੰਨਾ ਵਧੀਆ ਉਪਰਾਲਾ ਕਰ ਰਹੇ।
ਦੱਸਦੀ ਕਿ ਭਾਨਾ ਸਿੱਧੂ ਪਿੰਡ ਘੋੜੇਨਾਥ ਪਹੁੰਚੇ, ਜਿੱਥੇ ਮਾਤਾ ਗੁਜਰੀ ਕਲੱਬ ਦੇ ਵੱਲੋਂ ਉਪਰਾਲਾ ਕੀਤਾ ਗਿਆ ਤੇ ਭਾਨਾ ਸਿੱਧੂ ਨੇ ਲੋੜਵੰਦ ਲੜਕੀਆਂ ਨੂੰ ਸ਼ਗਨ ਵੀ ਪਾਇਆ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਆਓ ਇਕੱਠੇ ਹੋ ਕੇ ਆਪਾਂ ਗਰੀਬ ਲੋਕਾਂ ਦੀ ਮਦਦ ਕਰਿਆ ਕਰੀਏ।